ਅੱਜ ਮੁੱਖ ਮੰਤਰੀ ਸਾਹਿਬ ਨੇ ਉਹ ਬਠਿੰਡੇ ਤੱਕ ਗੇੜੀਆਂ ਕੱਢਤੀਆਂ ਸਾਰੀਆਂ ਤਹਿਸੀਲਾਂ ਕਚਹਿਰੀਆਂ 'ਚ ਕਿ ਲਓ ਵੀ ਦੱਸੋ ਜੀ, ਖਿੱਚੋ ਜੀ ਉਹਨਾਂ ਦੀ ਫੋਟੋ ਖਿੱਚੋਗੀ ਜੀ, ਅੱਛਾ ਦੱਸੋ ਜੀ ਤੁਹਾਨੂੰ ਕਿਸੇ ਨੇ ਤੰਗ ਤਾਂ ਨਹੀਂ ਕੀਤਾ, ਤੁਹਾਡੇ ਤੋਂ ਪੈਸੇ ਤਾਂ ਨਹੀਂ ਲਏ ਜੀ, ਠੀਕ ਹੋ ਗਈ ਜੀ ਰਜਿਸਟਰੀ।
ਹੂੰ। ਹੂੰ।
ਉਹ ਭਰਾਵਾ ਅਗਲਾ ਕਿਉਂ ਬੋਲੂਗਾ, ਅਗਲੇ ਦੇ ਅਗਲੇ ਅਜੇ ਇੰਤਕਾਲ ਪਿਆ।
ਹੂੰ। ਹੂੰ।
ਤੁਸੀਂ ਸਿਰਫ ਇਸ਼ਤਿਹਾਰਾਂ 'ਚ ਲਿਖਣਾ ਹੈ ਕਿ ਅਸੀਂ ਜੀ ਕਚਹਿਰੀਆਂ 'ਚੋਂ ਭ੍ਰਸ਼ਟਾਚਾਰ ਮੁਕਾਤਾ, ਜਿਵੇਂ ਇਸ਼ਤਿਹਾਰਾਂ ਤੇ ਲਿਖਤਾ ਸੀ ਕਿ ਪੰਜਾਬ ਰੰਗਲਾ ਬਣਾਤਾ, ਇਹ ਉਹ ਸੀਨ ਹੈ।
ਹੂੰ। ਹੂੰ।
ਕੱਲ੍ਹ ਨੂੰ ਕਹਿੰਦੇ ਜੀ ਇੱਥੇ ਪ੍ਰਿੰਸੀਪਲ ਬੈਠਣਗੇ, ਇੱਥੇ ਹੈੱਡਮਾਸਟਰ ਬੈਠਣਗੇ।
ਹੂੰ।
ਭਰਾਵਾ ਉਹ ਜਿੰਨੇ ਮਰਜ਼ੀ ਇਮਾਨਦਾਰ ਹੋਣ, ਜਿਨ੍ਹਾਂ ਨੇ ਕਾਗਜ਼ ਪੱਤਰ ਤਿਆਰ ਕਰਨੇ ਆ ਤੇ ਜਿਨ੍ਹਾਂ ਨੇ ਮੋਹਰਾਂ ਲਾਉਣੀਆਂ ਤੇ ਜਿਨ੍ਹਾਂ ਨੇ ਬਾਕੀ ਕੰਮ ਕਰਨਾ, ਉਹਨਾਂ ਨੇ ਸਾਰਾ ਸਿਖਾ ਦੇਣਾ।
ਹੂੰ। ਜੀ।
ਉਹ ਇਹ ਗੁੱਡੀਆਂ ਪਟੋਲਿਆਂ ਦਾ ਖੇਲ ਥੋੜਾ ਕਿ ਜਾ ਕੇ ਸਕੂਲ 'ਚ ਜਵਾਕ ਉਮਰ ਹੋ ਗਈ ਜੀ ਤੇ ਸਰਟੀਫਿਕੇਟ ਦਿਖਾਇਆ ਤੇ ਦਾਖਲਾ ਹੋ ਗਿਆ।
ਜੀ।
ਜਦੋਂ ਬੰਦਾ ਇਹ ਕਹੇ ਕਿ ਮੈਂ ਡਰਦਾ ਥੋੜਾ ਤੁਹਾਤੋਂ, ਇਹਦਾ ਮਤਲਬ ਤੁਹਾਡੇ ਅੰਦਰ ਕੋਈ ਡਰ ਹੈ।
ਜੀ।
ਕਿਸਾਨ ਜਥੇਬੰਦੀਆਂ ਡਰਾਉਣ ਥੋੜਾ ਗਈਆਂ ਸੀ ਮੁੱਖ ਮੰਤਰੀ ਨੂੰ, ਉਹ ਤਾਂ ਮੀਟਿੰਗ ਸੱਦਣ ਤੇ ਗੱਲ ਕਰਨ ਗਈਆਂ ਸੀ।
ਹੂੰ। ਹੂੰ।
ਤੇ ਉਹਨਾਂ ਨੇ ਕਿਹਾ ਕਿ ਮੈਂ ਡਾਕਟਰ ਨੂੰ ਮਿਲਣ ਜਾਣਾ, ਮੇਰੀ ਅੱਖਾਂ ਦਾ ਮਸਲਾ ਹੈ।
ਜੀ।
ਤੇ ਉਹ ਕਹਿੰਦੇ ਠੀਕ ਹੈ ਜੀ ਕੋਈ ਨਾ ਤੁਸੀਂ ਚਲੇ ਜਾਓ, ਕਿਆ ਮੰਤਰੀ ਹੈਗੇ ਨੇ, ਬਾਕੀ ਗੱਲ ਅਸੀਂ ਇਹਨਾਂ ਨਾਲ ਕਰ ਲੈਂਦੇ ਹਾਂ ਤੇ ਫਿਰ ਉਹ ਤੋਂ ਬਾਅਦ ਦੇਖ ਲਾਂਗੇ।
ਹੂੰ। ਹੂੰ।
ਉਹ ਕਹਿੰਦੇ ਦੇਖ ਲਾਂਗੇ ਨਹੀਂ, ਧਰਨਾ ਨਹੀਂ ਲਾਉਣਾ। ਬਸ ਇਸ ਗੱਲ ਤੋਂ ਕਹਿੰਦੇ ਜਨਾਬ ਨੂੰ ਗੁੱਸਾ ਆ ਗਿਆ, ਕਹਿੰਦੇ ਜਾਓ ਫਿਰ ਕਰ ਲਓ ਜੋ ਕਰਨਾ, ਜਿਹੜੀਆਂ ਮੰਗਾਂ ਮੰਨੀਆਂ ਨੇ ਸਹਿਮਤੀ ਹੋਈ ਆ ਉਹ ਵੀ ਮੈਂ ਰੱਦ ਕਰਦਾ।
ਹੂੰ।
ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਨੂੰ ਜੇ ਡਰ ਨਹੀਂ ਲੱਗਦਾ ਸੀ, ਕਿਸਾਨ ਆਗੂਆਂ ਦੇ ਘਰੇ ਛਾਪੇ ਕਾਹਨੂੰ ਮਾਰੇ ਜੀ?
ਜੀ।
ਇਹ ਉਹੀ ਸਰਕਾਰ ਹੈ ਜਿਹਦੇ ਨੁਮਾਇੰਦੇ ਦਿੱਲੀ 'ਚ ਬੈਠ ਕੇ ਫੋਟੋਆਂ ਖਿਚਾਉਂਦੇ ਸੀ ਧਰਨੇ ਦੇ ਬਾਹਰ ਆ ਕੇ।
ਹੂੰ। ਜੀ।
ਕੀ ਤੁਹਾਨੂੰ ਕਿਸਾਨੀ ਧਰਨੇ ਤੋਂ ਤਕਲੀਫ ਹੈ ਜਾਂ ਐਸਕੇਐਮ ਦੇ ਇੱਕ ਚਿਹਰੇ ਤੋਂ ਤਕਲੀਫ ਹੈ?
ਹੂੰ।
ਵੱਡੇ ਅਫਸਰਾਂ ਨੇ ਤੁਹਾਨੂੰ ਅੱਖਾਂ ਦਿਖਾਈਆਂ, ਤੁਸੀਂ ਉਹਨਾਂ ਦੀ ਵੀ ਗੱਲ ਮੰਨੀ ਸੀ, ਪਟਵਾਰੀਆਂ ਦੀ ਵੀ ਮੰਨੀ ਸੀ, ਮੈਨੂੰ ਪਤਾ ਤਹਿਸੀਲਦਾਰਾਂ ਦੀ ਵੀ ਮੰਨਣੀ ਆ ਤੁਸੀਂ।
ਹੂੰ।
ਕਿਸਾਨੀ ਵੋਟ ਬੈਂਕ ਨੂੰ ਲਾਂਭੇ ਕਰਕੇ ਬਾਕੀ ਵੋਟ ਬੈਂਕ ਨੂੰ ਆਪਣੀ ਟੋਕਰੀ 'ਚ ਪਾਉਣ ਵਾਲਾ ਫਾਰਮੂਲਾ ਇਹ ਤਾਂ ਬੀਜੇਪੀ ਦਾ, ਜਾਂ
ਹੂੰ।
ਤੁਸੀਂ ਬੀਜੇਪੀ ਲਈ ਖੇਡ ਰਹੇ ਹੋ। ਤੇ ਕਿਤੇ ਇਹ ਤਾਂ ਨਹੀਂਗਾ ਕਿ ਦੀਵਾ ਬੁਝਣ ਤੋਂ ਪਹਿਲਾਂ ਫੜਫੜਾ ਰਿਹਾ ਹੋਵੇ ਤੇ ਇਸ ਲਈ ਹਲਾ ਹਲਾ ਕਰਕੇ ਤੁਸੀਂ ਦਿਖਾਉਣਾ ਚਾਹੁੰਦੇ ਹੋਵੋ ਕਿ ਲਓ ਜੀ ਮੈਂ ਆਹ ਕਰਤਾ ਤੇ ਇਹ ਗਰਾਊਂਡ ਬੀਜੇਪੀ ਲਈ ਤਿਆਰ ਹੋ ਰਹੀ ਹੋਵੇ।
ਜੀ। ਹੂੰ।
ਰਵਨੀਤ ਬਿੱਟੂ ਨਾਲ ਯਾਰੀਆਂ ਦੀ ਖੂਬ ਚਰਚਾ ਹੈ, ਦੋ ਦਿਨ ਉਹ ਇਹਨਾਂ ਦੇ ਦਰਵਾਜ਼ੇ ਤੇ ਚਲਾ ਗਿਆ ਸੀ।
ਜੀ, ਜੀ, ਜੀ। ਹੂੰ।
ਸੋ ਇਹ ਗਰਾਊਂਡ ਸਾਰੀ ਕਿਤੇ ਉਹਦੇ ਲਈ ਤਿਆਰ ਤਾਂ ਨਹੀਂ ਹੋ ਰਹੀ, ਇਹ ਵੀ ਸਵਾਲ ਖੜਾ।
ਹੂੰ। ਤਾਂ ਸੀਐਮ ਤਾਂ ਅੱਜ ਵੀ ਕਹਿੰਦੇ ਨੇ ਕਿ ਕਹਿੰਦੇ ਮੇਰੇ ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲੋਂ ਵੱਧ ਖੇਤੀ ਦਾ ਮੈਨੂੰ ਪਤਾ, ਮੈਂ ਖੇਤਾਂ ਦੇ ਵਿੱਚ ਵੱਧ ਜਾਂਦਾ, ਮੇਰੇ ਤੇ ਕਿਤੇ ਲਾਈਵ ਚੈਨਲ ਤੇ ਬਿਠਾ ਲਓ।
ਮੁੱਖ ਮੰਤਰੀ ਸਾਹਿਬ ਤਾਂ ਟੈਲੀਵਿਜ਼ਨਾਂ ਦੇ ਉੱਤੇ ਆਪਣੇ ਇੰਟਰਵਿਊਆਂ 'ਚ ਕਹਿੰਦੇ ਨੇ ਕਿ ਮੈਂ ਸੋਲਾਂ ਸਾਲ ਦਾ ਕਲਾਕਾਰ ਬਣ ਗਿਆ ਸੀ, ਸ਼ੋਅ ਲੱਗਣ ਲੱਗ ਗਏ ਸੀ, ਇੰਨੇ ਕਮਾਉਣ ਲੱਗ ਪਿਆ ਸੀ। ਤੇ ਫਿਰ ਕਹਿੰਦੇ ਖੇਤੀ ਕਦ ਕੀਤੀ, ਪਿਤਾ ਜੀ ਮਾਸਟਰ ਸੀਗੇ ਤੇ ਫਿਰ ਜ਼ਮੀਨ ਤਾਂ ਠੇਕੇ ਤੇ ਸੀ।
ਜੀ। ਹੂੰ।
ਤੁਸੀਂ ਜਦੋਂ ਕੋਈ ਰਜਿਸਟਰੀ ਕਰਾਉਣੀ ਹੋਵੇ ਤੇ ਤੁਹਾਨੂੰ ਪਿੰਡ ਵਾਲਾ ਲੰਬੜਦਾਰ ਜਦੋਂ ਕਾਰ 'ਚ ਬਿਠਾ ਕੇ ਲਿਜਾਣਾ ਪੈਂਦਾ ਹੈ ਤਾਂ ਪਿੰਡ ਤੋਂ ਤਹਿਸੀਲ ਤੱਕ ਪਹੁੰਚਦਿਆਂ ਪਹੁੰਚਦਿਆਂ ਉਹ ਸਾਰਾ ਹਿਸਾਬ ਕਿਤਾਬ ਪਰਚੀ ਤੇ ਲਿਖਾਉਂਦਾ।
ਹੂੰ। ਹੂੰ।
ਹੁਣ ਸੰਗਤ ਦੇ ਮਨ 'ਚ, ਪੰਜਾਬੀਆਂ ਦੇ ਮਨ 'ਚ, akali dal ਦੇ ਪੱਖੀਆਂ ਦੇ ਮਨ ਦੇ ਵਿੱਚ ਜਾਂ ਵਿਰੋਧੀ ਧਿਰਾਂ ਦੇ ਮਨ 'ਚ ਵੀ ਇਹ ਸਵਾਲ ਖੜਾ ਕਿ ਕੀ ਨਵਾਂ akali dal ਬਣੂਗਾ ਫਿਰ, ਹੈ ਨਾ?
ਹੂੰ। ਜੀ।
ਕੌਣ ਕੌਣ ਆਊਗਾ ਜੀ ਮੈਂਬਰ ਪਰਚੀਆਂ ਕਟਾਉਣ, ਜਿਹੜੇ akali dal ਦੀਆਂ ਕਟਾ ਚੁੱਕੇ ਨੇ ਕਿਉਂ ਵੀ ਇੱਧਰ ਆਉਣਗੇ ਜੀ? ਇਹ ਸਾਰਾ ਕੁਝ ਅਜੇ ਸਵਾਲਾਂ ਦੇ ਘੇਰੇ 'ਚ ਹੈ।
ਜੀ।
ਬਾਦਲ ਤੇ ਰੋਸ ਦੀ ਜਿਸ ਦਿਨ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਇਹ ਕਮੇਟੀ ਆਪਣੀ ਕਾਰਵਾਈ ਸ਼ੁਰੂ ਕਰੇ, ਉਸ ਦਿਨ ਦੀ ਉਹ ਚੁੱਪ ਹੈ।
ਹੂੰ।
ਸ਼ਾਇਦ ਉਹਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਅਸੀਂ ਇਹਦੀ ਕਿਵੇਂ ਵਿਰੋਧਤਾ ਕਰੀਏ।
ਹੂੰ।
ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਨਿੱਘਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਵਿੱਚ ਦਿਨ ਭਰ ਦੀਆਂ ਖਾਸ ਖਬਰਾਂ ਜਾਂ ਫਿਰ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ, ਉਹਨਾਂ ਦਾ ਜਿਹੜੀ ਪੜਚੋਲ ਆ ਉਹ ਕਰਦੇ ਹਾਂ। ਤੇ ਅੱਜ ਬੀਤੇ ਦਿਨ ਸੰਯੁਕਤ ਕਿਸਾਨ ਮੋਰਚਾ, ਉਹ ਉਹ ਸੰਯੁਕਤ ਕਿਸਾਨ ਮੋਰਚਾ ਜਿਹਦੀ ਅਗਵਾਈ ਦੇ ਵਿੱਚ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲਦਾ, ਤੇ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੁੰਦੀ ਆ। ਉਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਨਾਲ ਸੀਐਮ ਦੀ ਤਲਖੀ ਇੰਨੀ ਜ਼ਿਆਦਾ ਵੱਧ ਜਾਂਦੀ ਆ ਕਿ ਮੀਟਿੰਗ ਦੇ ਅੱਧ ਵਿਚਕਾਰ ਮੁੱਖ ਮੰਤਰੀ ਉਹ ਮੀਟਿੰਗ ਛੱਡ ਕੇ ਵਾਕਆਊਟ ਕਰਕੇ ਚਲੇ ਜਾਂਦੇ ਨੇ। ਤੇ ਉਸ ਤੋਂ ਬਾਅਦ ਅੱਜ ਕਈ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਹੁੰਦੀ ਆ, ਬਹੁਤੇ ਆਗੂ ਡਿਟੇਨ ਕਰ ਲਏ ਜਾਂਦੇ ਨੇ। ਤੇ ਇਧਰਲੇ ਪਾਸੇ ਅੱਜ ਤਹਿਸੀਲਦਾਰ ਹੜਤਾਲ ਤੇ ਨੇ ਤੇ ਉਹਨਾਂ ਨੂੰ ਵਾਰਨਿੰਗ ਵੀ ਸੀਐਮ ਦੇ ਵੱਲੋਂ ਦਿੱਤੀ ਗਈ ਆ। ਤਾਂ ਇਸ ਸੀਐਮ ਦੇ ਰੂਪ ਦੇ ਉੱਪਰ ਤੇ ਉਧਰਲੇ ਪਾਸੇ akali dal ਦੀ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕਰ ਲਈ ਆ, ਉਹਨਾਂ ਨੂੰ ਵੱਡਾ ਫੈਸਲਾ ਸੁਣਾ ਦਿੱਤਾ। ਤਾਂ ਇਹਨਾਂ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ, ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੀ ਆਪਦੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਆ, ਉਹ ਕਹਿੰਦੇ ਧਰਨੇ ਲੱਗਣ ਨਾਲ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਈ ਜਾਂਦਾ।
ਬਿਲਕੁਲ, ਕੱਲ ਜੋ ਕੁਝ ਵਾਪਰਿਆ ਉਹ ਬਹੁਤ ਮੰਦਭਾਗਾ ਸੀ। ਮੁੱਖ ਮੰਤਰੀ ਦਾ ਰਵੱਈਆ, ਮੁੱਖ ਮੰਤਰੀ ਦਾ ਤਰੀਕਾ, ਔਰ ਉਹ ਵੀ ਉਹਨਾਂ ਬਜ਼ੁਰਗ ਕਿਸਾਨ ਆਗੂਆਂ ਨਾਲ ਜਿਨ੍ਹਾਂ ਦੇ ਕਿਸੇ ਸਮੇਂ ਤੁਸੀਂ ਗੋਡੀ ਹੱਥ ਲਾਉਂਦੇ ਸੀ, ਜਿਨ੍ਹਾਂ ਤੋਂ ਤੁਸੀਂ ਦਿੱਲੀ ਆਪਣੀ ਸੰਸਦ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਸਮੇਂ ਬੋਲਣ ਲੱਗੇ ਫੋਨ ਕਰਕੇ ਸਲਾਹਾਂ ਲੈਂਦੇ ਸੀ, ਜਿਨ੍ਹਾਂ ਤੋਂ ਤੁਸੀਂ ਆਪਣੇ ਭਾਸ਼ਣ ਲਿਖਵਾਉਂਦੇ ਸੀ, ਹੈਂ, ਉਹਨਾਂ ਨਾਲ ਤੁਹਾਨੂੰ ਗੱਲ ਕਰਨ 'ਚ ਵੀ ਹੁਣ ਤਕਲੀਫ ਹੈ।
ਹੂੰ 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 ਹੂੰ
ਕੀ ਪਹਿਲੂ ਹੈ ਕੀ ਪੰਜ ਮਾਰਚ ਵਾਲੇ ਲੱਗਣ ਵਾਲੇ ਧਰਨੇ ਤੋਂ ਸਰਕਾਰ ਨੂੰ ਡਰ ਲੱਗ ਗਿਆ?
ਹੂੰ ਹੂੰ
ਕਿਉਂਕਿ ਜਦੋਂ ਬੰਦਾ ਇਹ ਕਹੇ ਕਿ ਮੈਂ ਡਰਦਾ ਥੋੜਾ ਤੁਹਾਤੋਂ, ਇਹਦਾ ਮਤਲਬ ਤੁਹਾਡੇ ਅੰਦਰ ਕੋਈ ਡਰ ਹੈ।
ਜੀ।
ਕਿਸਾਨ ਜਥੇਬੰਦੀਆਂ ਡਰਾਉਣ ਥੋੜਾ ਗਈਆਂ ਸੀ ਮੁੱਖ ਮੰਤਰੀ ਨੂੰ, ਉਹ ਤਾਂ ਮੀਟਿੰਗ ਸੱਦਣ ਤੇ ਗੱਲ ਕਰਨ ਗਈਆਂ ਸੀ।
ਹੂੰ ਹੂੰ
ਉਹਨਾਂ ਨੇ ਤਾਂ ਆਪਣਾ ਧਰਨਾ ਐਲਾਨਿਆ ਹੋਇਆ ਸੀ।
ਜੀ।
ਫਿਰ ਤੁਸੀਂ ਧਰਨਾ ਰੋਕ ਲੈਂਦੇ ਜਾਂ ਲੱਗਣ ਦਿੰਦੇ, ਤੁਹਾਡੇ ਹੱਥ ਸੀ। ਜੇ ਤੁਸੀਂ ਮੀਟਿੰਗ ਲਈ ਸੱਦਿਆ, ਕੁਝ ਧਿਰਾਂ ਨੂੰ ਤਾਂ ਸੋਸ਼ਲ ਮੀਡੀਆ ਤੇ ਬੋਲਣ ਦਾ ਮੌਕਾ ਮਿਲ ਗਿਆ ਕਿ ਮੀਟਿੰਗ ਦਾ ਟਾਈਮ ਹੀ ਗਲਤ ਸੀਗਾ ਕਿ ਸ਼ਾਮ ਨੂੰ ਸੱਦ ਲਿਆ, ਉਸ ਟਾਈਮ ਮੁੱਖ ਮੰਤਰੀ ਸਾਹਿਬ ਬੈਠਣ ਵਾਲੀ ਸਥਿਤੀ 'ਚ ਕਿੱਥੇ ਹੁੰਦੇ ਨੇ।
ਹੂੰ ਜੀ। ਹੂੰ ਜੀ।
ਹੁਣ ਇਹ ਗੱਲਾਂ ਲੋਕ ਕਰਨ ਲੱਗ ਪਏ।
ਹੂੰ ਜੀ ਜੀ।
ਤੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਕੁਝ ਮੰਗਾਂ ਦੇ ਉੱਤੇ ਸਹਿਮਤੀ ਬਣ ਗਈ ਤੇ ਸਹਿਮਤੀ ਬਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਡਾਕਟਰ ਨੂੰ ਮਿਲਣ ਜਾਣਾ, ਮੇਰੀ ਅੱਖਾਂ ਦਾ ਮਸਲਾ ਹੈ।
ਹੂੰ ਹੂੰ ਜੀ।
ਤੇ ਉਹ ਕਹਿੰਦੇ ਠੀਕ ਹੈ ਜੀ, ਕੋਈ ਨਾ, ਤੁਸੀਂ ਚਲੇ ਜਾਓ, ਕਿਆ ਮੰਤਰੀ ਹੈਗੇ ਨੇ, ਬਾਕੀ ਗੱਲ ਅਸੀਂ ਇਹਨਾਂ ਨਾਲ ਕਰ ਲੈਂਦੇ ਹਾਂ ਤੇ ਫਿਰ ਉਹ ਤੋਂ ਬਾਅਦ ਦੇਖ ਲਾਂਗੇ।
ਹੂੰ ਹੂੰ
ਉਹ ਕਹਿੰਦੇ ਦੇਖ ਲਾਂਗੇ ਨਹੀਂ, ਧਰਨਾ ਨਹੀਂ ਲਾਉਣਾ। ਉਹ ਕਹਿੰਦੇ ਜੀ ਪਹਿਲਾਂ ਗੱਲ ਤਾਂ ਸਿਰੇ ਲੱਗ ਲਵੇ, ਮੰਗਾਂ ਵਾਲੀ ਮਸਲਾ ਨਿਬੜ ਜਾਵੇ, ਫਿਰ ਕੋਈ ਨਾ ਜੀ ਕਰ ਲਾਂਗੇ ਫੈਸਲਾ।
ਹੂੰ ਜੀ।
ਬਸ ਇਸ ਗੱਲ ਤੋਂ ਕਹਿੰਦੇ ਜਨਾਬ ਨੂੰ ਗੁੱਸਾ ਆ ਗਿਆ, ਕਹਿੰਦੇ ਜਾਓ ਫਿਰ ਕਰ ਲਓ ਜੋ ਕਰਨਾ ਹੈ, ਜਿਹੜੀਆਂ ਮੰਗਾਂ ਮੰਨੀਆਂ ਨੇ ਸਹਿਮਤੀ ਹੋਈ ਆ ਉਹ ਵੀ ਮੈਂ ਰੱਦ ਕਰਦਾ।
ਹੂੰ ਹੂੰ ਹੂੰ।
ਤੇ ਫਿਰ ਉਹਨਾਂ ਨੇ ਟਵੀਟ ਵੀ ਕੀਤਾ, ਪੋਸਟ ਵੀ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਨੂੰ ਜੇ ਡਰ ਨਹੀਂ ਲੱਗਦਾ ਸੀ ਕਿਸਾਨ ਜਥੇਬੰਦੀਆਂ ਤੋਂ ਜਾਂ ਧਰਨੇ ਤੋਂ, ਫਿਰ ਰਾਤ ਨੂੰ ਬਾਰਾਂ ਵਜੇ, ਦੋ ਵਜੇ, ਢਾਈ ਵਜੇ, ਚਾਰ ਵਜੇ ਤੜਕਸਾਰ ਪੰਜਾਬ ਪੱਧਰੀ, ਸੂਬਾ ਪੱਧਰੀ, ਜ਼ਿਲ੍ਹਾ ਪੱਧਰੀ, ਪਿੰਡ ਪੱਧਰੀ ਕਿਸਾਨ ਆਗੂਆਂ ਦੇ ਘਰੇ ਛਾਪੇ ਕਾਹਨੂੰ ਮਰਾਏ ਜੀ?
ਜੀ। ਹੂੰ। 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 ਜੀ।
ਪੁਲਿਸ ਕਾਹਨੂੰ ਭੇਜੀ ਜੀ? ਰਾਤ ਨੂੰ ਪੁਲਿਸ ਵਾਲੇ ਦੜ-ਦੜ ਕਰਦੇ ਜਾਂਦੇ ਨੇ, ਜਿਹੜਾ ਬੰਦਾ ਬੈੱਡ ਤੇ ਪਿਆ ਉਹਨੂੰ ਵੀ ਚੱਕ ਲਓ ਜੀ, ਜਿਹੜਾ ਸੱਤਰ ਸਾਲਾਂ ਦਾ ਉਹਨੂੰ ਵੀ ਚੱਕ ਲਓ ਜੀ, ਜਿਹੜਾ ਅੱਸੀ ਸਾਲਾਂ ਦਾ ਉਹਨੂੰ ਵੀ ਚੱਕ ਲਓ ਜੀ, ਜਿਹੜੇ ਚੱਲ ਇੱਕ ਦੋ ਕੰਧਾਂ ਕੁੰਧਾਂ ਟੱਪ ਗਏ ਜਾਂ ਘਰੇ ਨਹੀਂ ਗਏ ਉਹ ਬਚ ਗਏ।
ਹੂੰ। ਹੂੰ ਜੀ।
ਪਰ ਇਹ ਤਰੀਕਾ ਸਰਕਾਰ ਦਾ, ਇਹ ਉਹੀ ਸਰਕਾਰ ਹੈ ਜਿਹੜੀ ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਅੰਦੋਲਨ ਚੋਂ ਜਨਮੀ ਹੈ।
ਹੂੰ।
ਇਹ ਉਹੀ ਸਰਕਾਰ ਹੈ ਜਿਹੜੀ ਤਿੰਨ ਖੇਤੀ ਕਾਨੂੰਨ ਵਾਲੇ ਅੰਦੋਲਨ ਦੇ ਵਿੱਚ ਚੱਲੀ ਇਸ ਲਹਿਰ ਚੋਂ ਕਿ ਰਵਾਇਤੀ ਧੋਣੇ ਆ, ਉਹਦੇ ਵਿੱਚੋਂ ਸੱਤਾ ਚ ਆਈ ਹੈ।
ਜੀ।
ਇਹ ਉਹੀ ਸਰਕਾਰ ਹੈ ਜਿਹਦੇ ਨੁਮਾਇੰਦੇ ਦਿੱਲੀ 'ਚ ਬੈਠ ਕੇ ਫੋਟੋਆਂ ਖਿਚਾਉਂਦੇ ਸੀ ਧਰਨੇ ਦੇ ਬਾਹਰ ਆ ਕੇ ਕਿ ਅਸੀਂ ਵੀ ਧਰਨੇ ਦੇ ਸਮਰਥਨ 'ਚ।
ਹੂੰ। ਜੀ।
ਹੁਣ ਜਦੋਂ ਆਪਣੀ ਵਾਰੀ ਆਈ, ਠੀਕ ਹੈ, ਮੁੱਖ ਮੰਤਰੀ ਸਾਹਿਬ ਨੇ ਇੱਕ ਪੱਖ ਛੋਹਿਆ ਆਪਣੇ ਸੋਸ਼ਲ ਮੀਡੀਆ ਤੇ, ਉਹਨਾਂ ਨੇ ਪੋਸਟ ਵੀ ਪਾਈ, ਟਵੀਟ ਵੀ ਕੀਤਾ ਕਿ ਜੀ ਇਹ ਰਾਹ ਰੋਕਦੇ ਨੇ, ਆਮ ਲੋਕ ਪਰੇਸ਼ਾਨ ਹੁੰਦੇ ਨੇ, ਆਮ ਲੋਕਾਂ ਨੂੰ ਮੁਸ਼ਕਲ ਹੁੰਦੀ ਹੈ।
ਹੂੰ। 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 ਹੂੰ।
ਬਿਲਕੁਲ,
ਹੂੰ।
ਜੇਕਰ ਆਮ ਲੋਕਾਂ ਦੀ ਮੁਸ਼ਕਲ ਦਾ ਮਾਨ ਸਾਹਿਬ ਤੁਹਾਨੂੰ ਫਿਕਰ ਹੈ ਤਾਂ ਇੱਕ ਸਾਲ ਜਦੋਂ ਦਿੱਲੀ ਅੰਦੋਲਨ ਚੱਲਿਆ, ਸੜਕਾਂ ਤਾਂ ਵੀ ਰੁਕੀਆਂ ਸੀ,
ਜੀ। ਹੂੰ।
ਤੇ ਤੁਸੀਂ ਉਸ ਸਮੇਂ ਇਹਨਾਂ ਕਿਸਾਨਾਂ ਨਾਲ ਖੜਨ ਦੀ ਬਜਾਏ ਕਿਉਂ ਨਹੀਂ ਵਿਰੋਧ ਕੀਤਾ ਕਿ ਹਾਂ ਕਿਉਂ ਬੈਠੇ ਨੇ ਸੜਕਾਂ ਤੇ, ਵੀ ਇਹਦਾ ਲੋਕਾਂ ਦਾ ਰਾਹ ਰੋਕਦੇ ਆ?
ਹੂੰ।
ਜੇ ਤੁਸੀਂ ਇਸ ਗੱਲ ਦੇ ਧਾਰਨੀ ਹੋ ਕਿ ਰਾਹ ਰੋਕਣਾ ਗਲਤ ਹੈ, ਤੇ ਹੁਣ ਹਰਿਆਣੇ ਨੇ ਸਰਕਾਰ ਨੇ ਕਿਸਾਨ ਜਿਹੜੇ ਦਿੱਲੀ ਜਾ ਰਹੇ ਸੀ ਉਹਨਾਂ ਨੂੰ ਰੋਕ ਕੇ ਬਿਠਾਇਆ ਹੋਇਆ। ਤੁਸੀਂ ਇਸ ਇੱਕ ਸਾਲ ਦੇ ਵਿੱਚ ਹਰਿਆਣਾ ਸਰਕਾਰ ਨਾਲ ਕਿੰਨੀ ਕੁ ਗੱਲਬਾਤ ਕੀਤੀ ਕਿ ਰਾਹ ਖੋਲੋ ਜੀ?
ਹੂੰ। ਹੂੰ।
ਤੁਸੀਂ ਕਿੰਨਾ ਕੁ ਉੱਥੇ ਰੋਸ ਪ੍ਰਗਟਾਇਆ, ਕਿੰਨੀ ਕੁ ਆਪਣੀ ਪੁਲਿਸ ਭੇਜ ਕੇ ਬੈਰੀਕੇਡ ਚੁਕਾਏ?
ਹੂੰ।
ਜੇ ਉਧਰ ਨਹੀਂ ਜ਼ੋਰ ਚੱਲਦਾ ਫਿਰ ਡੇਢ ਸਾਲ ਚ, ਸਵਾ ਸਾਲ ਚ ਇਹ ਕਿਸਾਨ ਕਿਉਂ ਨਹੀਂ ਹਟਾਦੇ ਤੁਸੀਂ ਜਿਹੜੇ ਦੋ ਬਾਰਡਰਾਂ ਤੇ ਸ਼ੰਭੂ ਔਰ ਖਨੌਰੀ ਬੈਠੇ ਨੇ?
ਜੀ।
ਕੀ ਤੁਹਾਨੂੰ ਕਿਸਾਨੀ ਧਰਨੇ ਤੋਂ ਤਕਲੀਫ ਹੈ ਜਾਂ ਐਸਕੇਐਮ ਦੇ ਇੱਕ ਚਿਹਰੇ ਤੋਂ ਤਕਲੀਫ ਹੈ?
ਹੂੰ। ਹੂੰ।
ਕੀ ਉਸ ਚਿਹਰੇ ਨਾਲ ਤੁਹਾਨੂੰ ਕੋਈ ਮਸਲਾ ਹੈ ਜਿਹੜਾ ਚਿਹਰਾ ਕਿਸੇ ਸਮੇਂ ਤੁਹਾਡੀ ਕੁਰਸੀ ਲੈਣ ਦੇ ਲਈ ਦਾਅਵੇਦਾਰ ਬਣ ਰਿਹਾ ਸੀ,
ਹੂੰ।
ਜਿਹਦੇ ਨਾਲ ਕੇਜਰੀਵਾਲ ਦਾ ਰਾਬਤਾ ਵੀ ਚੱਲ ਰਿਹਾ ਸੀ, ਜਿਹਨੂੰ ਉਹ ਤੁਹਾਡਾ ਬਦਲ ਦੇਖਦੇ ਸੀ, ਤੁਸੀਂ ਗੁੱਸੇ ਹੋ ਕੇ ਨਾਰਾਜ਼ ਹੋ ਕੇ ਘਰੇ ਬੈਠ ਗਏ ਸੀ, ਉਹਨੂੰ ਸਾਹਮਣੇ ਦੇਖ ਕੇ ਤਕਲੀਫ ਹੋਈ ਜਾਂ ਇਸ ਐਸਕੇਐਮ ਨਾਲ ਰੋਸਾ ਹੈ?
ਜੀ। ਹੂੰ। ਹੂੰ। ਹੂੰ।
ਜਾਂ ਫਿਰ ਇਹਦੇ ਵਿੱਚੋਂ ਇੱਕ ਅਹਿਮ ਸਵਾਲ ਹੈ, ਮੁੱਖ ਮੰਤਰੀ ਸਾਹਿਬ ਨੇ ਕੱਲ ਨਾਰਾਜ਼ਗੀ ਪ੍ਰਗਟਾਈ ਕਿ ਲੋਕ ਪਰੇਸ਼ਾਨ ਹੋਣਗੇ, ਧਰਨਾ ਲੱਗੂਗਾ ਤਾਂ ਲੋਕਾਂ ਨੂੰ ਆਉਣ ਜਾਣ 'ਚ ਦਿੱਕਤ ਹੋਊਗੀ।
ਜੀ। ਹੂੰ।
ਜਨਾਬ ਹੁਣ ਸਵੇਰ ਨੂੰ ਧਰਨਾ ਕਿੰਨੀ ਥਾਵਾਂ ਤੇ ਲੱਗੂਗਾ ਇਹ ਪਤਾ ਉਹਨਾਂ ਨੂੰ?
ਹੂੰ। ਜੀ।
ਜੇ ਤੁਹਾਡੇ ਕੋਲ ਸਲਾਹਕਾਰ ਚੰਗੇ ਹੁੰਦੇ, ਜੇ ਤੁਹਾਨੂੰ ਸੱਚਮੁੱਚ ਲੋਕਾਂ ਦਾ ਫਿਕਰ ਹੁੰਦਾ, ਤੁਸੀਂ ਮੈਂ ਕਹਿੰਦਾ ਕਿਸਾਨੀ ਮੰਗਾਂ ਨਹੀਂ ਸੁਣਨੀਆਂ, ਨਹੀਂ ਮੰਨਣੀਆਂ ਸੀ, ਤੁਸੀਂ ਇਹਨਾਂ ਦਾ ਹੱਲ ਨਹੀਂ ਕਰਨਾ ਸੀ, ਪਰ ਤੁਹਾਨੂੰ ਉਹਨਾਂ ਲੋਕਾਂ ਦਾ ਫਿਕਰ ਸੀ।
ਹੂੰ। ਹੂੰ। ਜੀ।
ਮੈਂ ਕਹਿੰਦਾ ਹੋਣਾ ਚਾਹੀਦਾ ਬਤੌਰ ਮੁੱਖ ਮੰਤਰੀ ਤੁਹਾਨੂੰ ਪੰਜਾਬ ਦੇ ਵਪਾਰੀ ਦਾ ਵੀ, ਦੁਕਾਨਦਾਰ ਦਾ ਵੀ, ਆਮ ਲੋਕਾਂ ਦਾ ਵੀ, ਵਿਦਿਆਰਥੀਆਂ ਦਾ ਵੀ, ਸਭ ਦਾ ਫਿਕਰ ਹੋਣਾ ਚਾਹੀਦਾ। ਤੇ ਤੁਸੀਂ ਉਹਨਾਂ ਦੇ ਫਿਕਰ ਚੋਂ ਇਹਨਾਂ ਦਾ ਮਸਲਾ ਹੱਲ ਕਰ ਦਿੰਦੇ ਕਿ ਭਾਈ ਧਰਨਾ ਨਾ ਲਾਇਓ, ਲਓ ਮੈਂ ਤੁਹਾਡੇ ਮਸਲੇ ਹੱਲ ਕਰਦਾ।
ਹੂੰ।
ਜੀ।
ਜਨਾਬ, ਤੁਸੀਂ ਜਦੋਂ ਵੱਡੇ ਅਫਸਰਾਂ ਨੇ ਤੁਹਾਨੂੰ ਅੱਖਾਂ ਦਿਖਾਈਆਂ, ਤੁਸੀਂ ਉਹਨਾਂ ਦੀ ਵੀ ਗੱਲ ਮੰਨੀ ਸੀ, ਪਟਵਾਰੀਆਂ ਦੀ ਵੀ ਮੰਨੀ ਸੀ, ਮੈਨੂੰ ਪਤਾ ਤਹਿਸੀਲਦਾਰਾਂ ਦੀ ਵੀ ਮੰਨਣੀ ਆ ਤੁਸੀਂ।
ਹੂੰ। ਹੂੰ।
ਉਹ ਕਿੰਨੀਆਂ ਕੁ ਜਾਇਜ਼ ਸੀ, ਕਿੰਨੀਆਂ ਕੁ ਨਜਾਇਜ਼ ਸੀ, ਸਭ ਨੂੰ ਪਤਾ ਹੈ। ਇਹ ਤਾਂ ਫਿਰ ਕਿਸਾਨੀ ਮੰਗਾਂ ਸੀ,
ਜੀ।
ਫਿਰ ਤੁਸੀਂ ਮੰਗਾਂ ਮੰਨ ਲੈਂਦੇ, ਲੋਕਾਂ ਨੂੰ ਵੀ ਰਾਹਤ ਰਹਿੰਦੀ, ਇਹਨਾਂ ਨੂੰ ਵੀ ਰਾਹਤ ਰਹਿੰਦੀ। ਪਰ ਤੁਸੀਂ ਜਿਹੜਾ ਹਵਾਲਾ ਦੇ ਕੇ ਕਿਹਾ ਕਿ ਧਰਨਾ ਨਹੀਂ ਲੱਗਣ ਦੇਣਾ ਤੇ ਰਾਤ ਨੂੰ ਫਿਰ ਪੁਲਿਸ ਭੇਜੀ, ਤੇ ਹੁਣ ਪੁਲਿਸ ਭੇਜਣ ਤੋਂ ਬਾਅਦ ਜੋ ਖਲਾਰਾ ਪੰਜਾਬ 'ਚ ਪਿਆ, ਸਵੇਰ ਨੂੰ ਜਿਹੜੀਆਂ ਟਰੈਲੀਆਂ ਚੰਡੀਗੜ੍ਹ ਕੰਨੀ ਨੂੰ ਤੁਰਨਗੀਆਂ, ਜਿਹੜੇ ਟਰੈਕਟਰ ਝੰਡੀਆਂ ਵਾਲੀਆਂ ਕਾਰਾਂ ਚੰਡੀਗੜ੍ਹ ਕੰਨੀ ਨੂੰ ਤੁਰਨਗੀਆਂ, ਉਹਨਾਂ ਨੂੰ ਤੁਹਾਡੀ ਪੁਲਿਸ ਹਰ ਸ਼ਹਿਰ, ਕਸਬੇ, ਮੋੜ ਤੇ ਰੋਕੂਗੀ, ਤੇ ਜਿੱਥੇ ਰੋਕੂਗੀ ਜਨਾਬ ਉੱਥੇ ਧਰਨਾ ਲੱਗੂਗਾ।
ਹੂੰ। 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 ਹੂੰ।
ਪਹਿਲਾਂ ਇਕੱਲੇ ਚੰਡੀਗੜ੍ਹ ਦੀਆਂ ਇੱਕ ਦੋ ਸੜਕਾਂ ਤੇ ਹੀ ਔਖਾ ਹੋਣਾ ਸੀ ਲੋਕਾਂ ਨੇ, ਤੇ ਹੁਣ ਪੂਰੇ ਪੰਜਾਬ 'ਚ ਚਾਰ ਸੌ ਪੰਜ ਸੌ ਥਾਵਾਂ ਤੇ ਲੋਕ ਔਖੇ ਨਹੀਂ ਹੋਣਗੇ।
ਜੀ। ਹੂੰ। ਹੂੰ।
ਹੁਣ ਇਹ ਤੋਂ ਮੈਂ ਨੁਕਤਾ ਸਮਝਣਾ ਚਾਹੁੰਦਾ ਕਿ ਇਹ ਮੁਸ਼ਕਲ ਵਾਲਾ ਤਰੀਕਾ ਕਿਸਾਨੀ ਵੋਟ ਬੈਂਕ ਨੂੰ ਲਾਂਭੇ ਕਰਕੇ ਬਾਕੀ ਵੋਟ ਬੈਂਕ ਨੂੰ ਆਪਣੀ ਟੋਕਰੀ 'ਚ ਪਾਉਣ ਵਾਲਾ ਫਾਰਮੂਲਾ, ਇਹ ਤਾਂ ਬੀਜੇਪੀ ਦਾ।
ਜੀ। ਹੂੰ।
ਬੀਜੇਪੀ ਨੇ ਫਾਰਮੂਲਾ ਹਰਿਆਣੇ 'ਚ ਅਪਣਾਇਆ। ਕੀ ਆਮ ਆਦਮੀ ਪਾਰਟੀ ਦੇ ਲਈ ਤੁਸੀਂ ਇਹ ਉਹ ਵੋਟਾਂ ਦੇ ਉੱਤੇ ਸੰਨ ਲਾਉਣੀ ਚਾਹੁੰਦੇ ਹੋ ਕਿ ਕਿਤੇ ਵੀ ਸਾਰੀਆਂ ਕਿਸਾਨੀ ਤੋਂ ਬਿਨਾਂ ਬਾਕੀ ਵੋਟਾਂ ਸਾਰੀਆਂ ਬੀਜੇਪੀ ਨਾਲ ਲੈ ਜਾਵੇ, ਇਸ ਲਈ ਆਮ ਚ ਆਮ ਆਦਮੀ ਪਾਰਟੀ ਵਾਲੇ ਪਾਸੇ ਲਿਆਵਾਂ, ਜਾਂ
ਜੀ। ਹੂੰ। ਜੀ। ਹੂੰ।
ਤੁਸੀਂ ਬੀਜੇਪੀ ਲਈ ਖੇਡ ਰਹੇ ਹੋ? ਹੁਣ ਤੁਸੀਂ ਬੀਜੇਪੀ ਲਈ ਮਾਹੌਲ ਬਣਾ ਰਹੇ ਹੋ।
ਹੂੰ।
ਪੰਜਾਬ ਦੇ ਵਿੱਚ ਬਤੌਰ ਮੁੱਖ ਮੰਤਰੀ ਆਪਾਂ ਦੋ ਦਿਨਾਂ ਤੋਂ ਗੱਲ ਕਰਦੇ ਆ ਰਹੇ ਕਿ ਅਮਨ ਅਰੋੜਾ ਰੋਲ 'ਚ ਨੇ,
ਹੂੰ। ਜੀ ਜੀ।
ਵਿਧਾਨ ਸਭਾ ਦੇ ਅੰਦਰ ਵੀ ਅਮਨ ਅਰੋੜਾ ਐਕਸ਼ਨ 'ਚ ਦਿਖਦੇ ਨੇ, ਹੈਂ ਬੋਲਦੇ ਵੀ ਦਿਖਦੇ ਨੇ, ਹੈਂ ਬਾਹਰ ਫੈਸਲੇ ਲੈਂਦੇ ਵੀ ਦਿਖਦੇ ਨੇ, ਗਿਰਦਾਵਰੀਆਂ ਦੇ ਹੁਕਮ ਦਿੰਦੇ ਵੀ ਦਿਖਦੇ ਨੇ, ਤੇ ਅੱਜ ਪੰਜਾਬ ਦੇ ਡੀਜੀਪੀ ਨਾਲ ਖੜ ਕੇ ਪ੍ਰੈਸ ਕਾਨਫਰੰਸ ਵੀ ਉਹ ਕਰ ਰਹੇ ਨੇ ਨਸ਼ਿਆਂ ਦੇ ਮਸਲੇ ਤੇ।
ਹੂੰ। ਹੂੰ।
ਤੇ ਕਿਤੇ ਇਹ ਤਾਂ ਨਹੀਂਗਾ ਕਿ ਦੀਵਾ ਬੁਝਣ ਤੋਂ ਪਹਿਲਾਂ ਫੜਫੜਾ ਰਿਹਾ ਹੋਵੇ ਤੇ ਇਸ ਲਈ ਹਲਾ ਹਲਾ ਕਰਕੇ ਤੁਸੀਂ ਦਿਖਾਉਣਾ ਚਾਹੁੰਦੇ ਹੋਵੋ ਕਿ ਲਓ ਜੀ ਮੈਂ ਆਹ ਕਰਤਾ, ਤੇ ਇਹ ਗਰਾਊਂਡ ਬੀਜੇਪੀ ਲਈ ਤਿਆਰ ਹੋ ਰਹੀ ਹੋਵੇ।
ਜੀ। ਹੂੰ।
ਕਿਤੇ ਮਿੱਤਰ ਨਾਲ ਮਿਲ ਕੇ ਨਵੀਂ ਖੇਡ ਤਾਂ ਨਹੀਂ ਰਚਾਈ ਜਾ ਰਹੀ?
ਹੂੰ। ਹੂੰ।
ਰਵਨੀਤ ਬਿੱਟੂ ਨਾਲ ਯਾਰੀਆਂ ਦੀ ਖੂਬ ਚਰਚਾ ਹੈ, ਦੋ ਦਿਨ ਉਹ ਇਹਨਾਂ ਦੇ ਦਰਵਾਜ਼ੇ ਤੇ ਚਲਾ ਗਿਆ ਸੀ।
ਜੀ ਜੀ ਜੀ। ਹੂੰ।
ਸੋ ਇਹ ਗਰਾਊਂਡ ਸਾਰੀ ਕਿਤੇ ਉਹਦੇ ਲਈ ਤਿਆਰ ਤਾਂ ਨਹੀਂ ਹੋ ਰਹੀ, ਇਹ ਵੀ ਸਵਾਲ ਖੜਾ।
ਹੂੰ।
ਸੋ ਮੁੱਖ ਮੰਤਰੀ ਦਾ, ਸਰਕਾਰਾਂ ਦਾ ਕੰਮ ਮਸਲਾ ਉਲਝਾਉਣਾ ਨਹੀਂ, ਸੁਲਝਾਉਣਾ ਹੁੰਦਾ।
ਹੂੰ।
ਤੇ ਉਹ ਵੀ ਉਸ ਬੰਦੇ ਕੋਲ ਜਿਹੜਾ ਕਹਿੰਦਾ ਮੈਨੂੰ ਖੇਤੀ ਦੀ ਵੀ ਪਤਾ ਹੈ, ਮੈਨੂੰ ਕਿਸਾਨੀ ਦਾ ਵੀ ਪਤਾ ਹੈ, ਮੈਨੂੰ ਪਿੰਡਾਂ ਦਾ ਵੀ ਪਤਾ ਹੈ, ਮੈਨੂੰ ਮਸਲਿਆਂ ਦਾ ਵੀ ਪਤਾ ਹੈ, ਤੇ ਫਿਰ ਮਸਲਾ ਵਿਗੜ ਕਿਵੇਂ ਜਾ ਰਿਹਾ ਜਨਾਬ?
ਹੂੰ। ਹੂੰ। ਹੂੰ।
ਸਵੇਰ ਨੂੰ ਪੰਜਾਬ 'ਚ ਪੰਜ ਸੌ ਥਾਵਾਂ ਤੇ ਧਰਨਾ ਲੱਗੂ।
ਉਹ ਤਾਂ ਸਰ ਅੱਜ ਵੀ ਕਹਿੰਦੇ ਨੇ। ਹੂੰ। ਤਾਂ ਸੀਐਮ ਤਾਂ ਅੱਜ ਵੀ ਕਹਿੰਦੇ ਨੇ ਕਿ ਕਹਿੰਦੇ ਮੇਰੇ ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲੋਂ ਵੱਧ ਖੇਤੀ ਦਾ ਮੈਨੂੰ ਪਤਾ, ਮੈਂ ਖੇਤਾਂ ਦੇ ਵਿੱਚ ਵੱਧ ਜਾਂਦਾ, ਮੇਰੇ ਤੇ ਕਿਤੇ ਲਾਈਵ ਚੈਨਲ ਤੇ ਬਿਠਾ ਲਓ।
ਹਾਂ, ਤਾਂ ਹੀ ਅੱਜ ਇੱਕ ਸੀਨੀਅਰ ਪੱਤਰਕਾਰ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਤਾਂ ਟੈਲੀਵਿਜ਼ਨਾਂ ਦੇ ਉੱਤੇ ਆਪਣੇ ਇੰਟਰਵਿਊਆਂ 'ਚ ਕਹਿੰਦੇ ਨੇ ਕਿ ਮੈਂ ਸੋਲਾਂ ਸਾਲ ਦਾ ਕਲਾਕਾਰ ਬਣ ਗਿਆ ਸੀ, ਸ਼ੋਅ ਲੱਗਣ ਲੱਗ ਗਏ ਸੀ, ਇੰਨੇ ਕਮਾਉਣ ਲੱਗ ਪਿਆ ਸੀ।
ਹੂੰ।
ਤੇ ਫਿਰ ਕਹਿੰਦੇ ਖੇਤੀ ਕਦ ਕੀਤੀ?
ਜੀ।
ਪਿਤਾ ਜੀ ਮਾਸਟਰ ਸੀਗੇ ਤੇ ਫਿਰ ਜ਼ਮੀਨ ਤਾਂ ਠੇਕੇ ਤੇ ਸੀ।
ਹੂੰ।
ਹੂੰ।
ਫਿਰ ਖੇਤੀ ਕੀਤੀ ਕਾਹਦਾ ਜਨਾਬ? ਸੋ ਇਸ ਲਈ ਸਵਾਲ ਤਾਂ ਇੱਥੋਂ ਤੱਕ ਵੀ ਆਉਣ ਲੱਗ ਪਏ।
ਹੂੰ। ਹੂੰ ਹੂੰ ਤੇ ਉਧਰਲੇ ਪਾਸੇ ਮੁੱਖ ਮੰਤਰੀ ਨੇ ਇੱਥੋਂ ਤੱਕ ਇਹ ਸਵਾਲ ਖੜਾ ਕੀਤਾ ਕਿ ਆਪਸ ਦੇ ਵਿੱਚ ਜਿਹੜੀਆਂ ਕਿਸਾਨ ਯੂਨੀਅਨ ਨੇ, ਜਾਣੀ ਕਿ ਸਿੱਧੀਆਂ ਟਾਰਗੇਟ ਕੀਤੀਆਂ ਕਿ ਕ੍ਰੈਡਿਟ ਬਾਰ ਦੇ ਵਿੱਚ ਉਹਨਾਂ ਨੇ ਸ਼ਬਦ ਵਰਤੇ ਕਿ ਇੱਕ ਯੂਨੀਅਨ ਨੇ ਲਾਤਾ, ਦੂਜੀ ਸੋਚਣ ਲੱਗ ਜਾਂਦੀ ਆ ਵੀ ਆਪਾਂ ਹੁਣ ਚੌਦਾਂ ਦਿਨਾਂ ਨੂੰ ਲਾਉਣਾ ਕਿ ਪੰਦਰਾਂ ਦਿਨਾਂ ਨੂੰ ਧਰਨਾ ਲਾਉਣਾ।
ਨਹੀਂ, ਮੈਂ ਕਹਿੰਦਾ ਬਿਲਕੁਲ ਕ੍ਰੈਡਿਟ ਬਾਰ ਹੈਗਾ ਜਥੇਬੰਦੀਆਂ 'ਚ, ਮੈਂ ਕਹਿੰਦਾ ਬਿਲਕੁਲ ਦਿਖਣ ਦੀ ਹੋੜ ਹੈਗੀ, ਪਰ ਜੇ ਉਹ ਮੰਗਾਂ ਨਜਾਇਜ਼ ਨੇ ਫਿਰ ਤਾਂ ਤੁਸੀਂ ਉਹਨਾਂ ਨੂੰ ਕਹੋ, ਜੇ ਮੰਗਾਂ ਹੀ ਜਾਇਜ਼ ਨੇ
ਹੂੰ। ਹੂੰ। ਹੂੰ।
ਫਿਰ ਉੱਥੇ ਕ੍ਰੈਡਿਟ ਬਾਰ ਨਾਲੋਂ ਪਹਿਲਾਂ ਤੁਸੀਂ ਲੈ ਲਓ ਕ੍ਰੈਡਿਟ ਬਾਰ, ਤੁਹਾਨੂੰ ਕਿਹਨੇ ਰੋਕਿਆ ਸੀ?
ਹੂੰ। ਹੂੰ।
ਉਹਨਾਂ ਦੀਆਂ ਮੰਗਾਂ ਐਲਾਨਣ ਤੋਂ ਪਹਿਲਾਂ, ਬੋਲਣ ਤੋਂ ਪਹਿਲਾਂ ਤੁਸੀਂ ਐਲਾਨ ਕਰ ਦਿਓ ਕਿ ਲਓ ਜੀ ਅਸੀਂ ਕੰਮ ਕਰਤਾ ਤੁਹਾਡਾ, ਤੇ ਤੁਸੀਂ ਲੈ ਲਓ ਕ੍ਰੈਡਿਟ।
ਜੀ। ਹੂੰ।
ਕ੍ਰੈਡਿਟ ਲੈਣਾ ਕਿਹਨੂੰ ਔਖਾ? ਮੋਦੀ ਨੇ ਵੀ ਸਾਲ ਬਾਅਦ ਸੋਚਿਆ ਕਿ ਮੈਂ ਕ੍ਰੈਡਿਟ ਲੈ ਲਵਾਂ, ਕ੍ਰੈਡਿਟ ਥੋੜਾ ਮਿਲਿਆ ਫਿਰ।
ਹੂੰ।
ਤੇ ਜੇ ਤੁਸੀਂ ਵੀ ਹੁਣ ਧਰਨੇ ਲਾਉਣ ਤੋਂ ਬਾਅਦ ਮੰਗਾਂ ਮੰਨੋਗੇ, ਜਿਹੜੀਆਂ ਸੱਤ ਅੱਠ ਮੰਗਾਂ ਤੋਂ ਮੁੱਕਰੇ ਹੋ, ਉਹ ਵੀ ਕੱਲ੍ਹ ਨੂੰ ਮੰਨਣੀਆਂ ਤੁਸੀਂ ਜਨਾਬ ਇੱਕ ਦਿਨ।
ਹੂੰ। ਹੂੰ। ਹੂੰ।
ਸੋ ਫਿਰ ਫਿਰ ਕ੍ਰੈਡਿਟ ਬਾਰ।
ਤੇ ਸਰ ਉਹ ਹੂੰ।
ਸੋ ਇਸ ਲਈ ਇਹ ਇਹ ਜਦੋਂ ਸਮਝ ਤੋਂ ਬਾਹਰ ਦਾ ਸਵਾਲ ਹੋ ਜਾਵੇ ਨਾ, ਫਿਰ ਬੰਦਾ ਅਜਿਹੀਆਂ ਗੱਲਾਂ ਕਰਦਾ।
ਹੂੰ। ਹੂੰ। ਤੇ ਜੋ ਬਿਆਨਬਾਜ਼ੀ ਕੀਤੀ ਕਿ ਕਦੇ ਸੱਸ ਨੂੰਹ ਦਾ ਰੌਲਾ ਹੋ ਜਾਵੇ ਉੱਥੇ ਕਿਸਾਨ ਜਥੇਬੰਦੀਆਂ ਆ ਜਾਂਦੀਆਂ ਨੇ, ਕੋਈ ਇਮੀਗ੍ਰੇਸ਼ਨ ਦਾ ਰੌਲਾ ਹੋ ਜਾਵੇ ਉੱਥੇ ਕਿਸਾਨ ਜਥੇਬੰਦੀਆਂ ਆ ਜਾਂਦੀਆਂ ਨੇ, ਉਸ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਇਸ ਮੌਕੇ ਜਿਵੇਂ ਕਿਸੇ ਸਮੇਂ ਨਾ ਗਾਇਕਾਂ ਵਾਲਾ ਮਸਲਾ ਬਣ ਗਿਆ ਸੀ ਕਿ ਇੱਟ ਚੱਕੇ ਤੇ ਗਾਇਕ ਮਿਲਦਾ, ਫਿਰ ਕਹਿੰਦੇ ਇੱਟਾਂ ਤੇ ਗਾਇਕ ਬੈਠਾ, ਫਿਰ ਕਹਿੰਦੇ ਅੱਧੀ ਅੱਧੀ ਇੱਟ ਕਰਕੇ ਗਾਇਕ ਬੈਠ ਗਏ।
ਹੂੰ।
ਇਹ ਪੰਜਾਬ 'ਚ ਬਹੁਤ ਚਰਚਿਤ ਰਿਹਾ ਇਹ ਸ਼ਬਦ।
ਹੂੰ।
ਉਹ ਫਾਰਮੂਲਾ ਅੱਜ ਕੱਲ੍ਹ ਕਿਸਾਨ ਜਥੇਬੰਦੀਆਂ ਤੇ ਲਾਗੂ ਹੈ।
ਜੀ।
ਕੋਈ ਸ਼ੱਕ ਨਹੀਂ ਕਿ ਜਦੋਂ ਦਿੱਲੀ ਗਏ ਸੀ ਤਾਂ ਕਹਿੰਦੇ ਜੀ ਬੱਤੀ ਪੰਜਾਬ ਦੀਆਂ ਜਥੇਬੰਦੀਆਂ, ਤੇ ਜਦੋਂ ਪਰਤੀਆਂ ਤਾਂ ਕਹਿੰਦੇ ਪੰਜਾਹ ਹੋ ਗਈਆਂ, ਅੱਜ ਦੀ ਤਰੀਕ 'ਚ ਕਹਿੰਦੇ ਸੌ ਤੋਂ ਉੱਪਰ ਨੇ।
ਹੂੰ। ਹੂੰ।
ਕੋਈ ਸ਼ੱਕ ਨਹੀਂ ਜਥੇਬੰਦੀਆਂ 'ਚ ਵਾਧਾ ਹੋਇਆ, ਪਰ ਜਿਹੜੀਆਂ ਧਰਾਤਲ ਤੇ ਕੰਮ ਕਰਨ ਵਾਲੇ ਨੇ ਉਹ ਅੱਜ ਵੀ ਅੱਠ ਦਸ ਲੋਕਾਂ ਨੂੰ ਜ਼ਬਾਨ ਤੇ ਚੜੀਆਂ ਨੇ, ਜਿਨ੍ਹਾਂ ਦਾ ਲੰਬਾ ਇਤਿਹਾਸ ਹੈ, ਸੰਘਰਸ਼ਮਈ ਇਤਿਹਾਸ ਹੈ, ਜਿਨ੍ਹਾਂ ਦੇ ਵਿੱਚ ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਵਾਲੇ ਜਿੱਤ ਵੀ ਦਰਜ ਹੈ।
ਹੂੰ। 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 ਜੀ। ਹੂੰ।
ਤੇ ਜਨਾਬ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਨਾਲ ਬੰਨੋਗੇ, ਸਾਰਿਆਂ ਨੂੰ ਇੱਕੋ ਤਰੀਕੇ ਨਾਲ ਦੇਖੋਗੇ?
ਜੀ। ਹੂੰ। ਹੂੰ।
ਮੈਂ ਇਹ ਵੀ ਸਵਾਲ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਬਿਲਕੁਲ ਕਈ ਥਾਵਾਂ ਤੇ ਮਾਮਲੇ ਸਾਹਮਣੇ ਆਉਂਦੇ ਆ ਕਿ ਸਮਝੌਤਾ ਕਰਾਉਣ ਦੇ ਨਾਂ ਤੇ ਜੀ ਫੰਡ ਲੈ ਲਿਆ ਜੀ, ਆਹ ਕਰ ਲਿਆ ਜੀ, ਵਾਹ ਕਰ ਲਿਆ ਜੀ, ਇਹ ਜਿਹੀਆਂ ਬਹੁਤ ਗੱਲਾਂ ਮੈਂ ਕਹਿਣਾ ਹੋਣਗੀਆਂ।
ਹੂੰ। ਹੂੰ। ਹੂੰ।
ਇਸੇ ਪੰਜਾਬ ਚੋਂ ਨੇ ਬੰਦੇ ਜਥੇਬੰਦੀਆਂ ਵਾਲੇ ਵੀ, ਜੇ ਸਾਡਾ ਸਿਸਟਮ ਭ੍ਰਸ਼ਟ ਹੈ ਤਾਂ ਉਹ ਵੀ ਇਸੇ ਚੋਂ ਆਉਂਦੇ ਨੇ।
ਹੂੰ।
ਪਰ ਜੇ ਲੋਕ ਉਹਨਾਂ ਕੋਲ ਆਪਣੇ ਮਸਲੇ ਲੈ ਕੇ ਜਾਂਦੇ ਨੇ ਤਾਂ ਇਹਦਾ ਮਤਲਬ ਉਹਨਾਂ ਨੂੰ ਲੱਗਦਾ ਕਿ ਸਰਕਾਰਾਂ ਤੋਂ ਮਸਲੇ ਹੱਲ ਨਹੀਂ ਹੁੰਦੇ, ਜਥੇਬੰਦੀਆਂ ਮਸਲੇ ਹੱਲ ਕਰਦੀਆਂ ਨੇ, ਤਾਂ ਹੀ ਜਾਂਦਾ ਅਗਲਾ।
ਜੀ। ਹੂੰ। ਸਰਕਾਰਾਂ ਪ੍ਰਸ਼ਾਸਨ ਫੇਲ ਲੱਗਦਾ।
ਜੇ ਕਿਸੇ ਦੇ ਦਹੇਜ ਵਾਲਾ ਮਸਲਾ ਹੈ, ਕਿਸੇ ਦੀ ਦੁਕਾਨ ਨਾਲ ਵਿਗੜ ਗਈ, ਕਿਸੇ ਦੀ ਲੁੱਟ ਖੋਹ ਹੋ ਗਈ, ਕਿਸੇ ਦੇ ਵਿਆਹ ਵਿਗੜ ਗਿਆ, ਕਿਸੇ ਦਾ ਕਬਜ਼ਾ ਹੋ ਗਿਆ, ਕਿਸੇ ਨੇ ਪਲਾਟ ਕਬਜ਼ਾ ਲਿਆ, ਕਿਸੇ ਦੀ ਜ਼ਮੀਨ ਦੀ ਐ ਕੋਈ ਨਪਾਈ ਨਹੀਂ ਸਹੀ ਹੋ ਰਹੀ, ਕਿਸੇ ਦੀ ਖਾਲ ਨਹੀਂ ਲੱਗ ਰਹੀ, ਜੇ ਮਸਲੇ ਜਥੇਬੰਦੀਆਂ ਕੋਲ ਜਾ ਰਹੇ ਨੇ, ਜਾਣੇ ਤਾਂ ਅਫਸਰਾਂ ਕੋਲ ਚਾਹੀਦੇ ਸੀ, ਜਾਣੇ ਤਾਂ ਐਮਐਲਏ ਕੋਲ ਚਾਹੀਦੇ ਸੀ, ਜਾਣੇ ਤਾਂ ਥਾਣਿਆਂ 'ਚ ਚਾਹੀਦੇ ਸੀ, ਜਿਨ੍ਹਾਂ ਨੂੰ ਪਤਾ ਹੈ ਕਿ ਥਾਣਿਆਂ ਦੇ ਕੀਤਿਆਂ ਕੰਮ ਨਹੀਂ ਹੋਣਾ, ਐਮਐਲਏਆਂ ਦੇ ਹੁਕਮਾਂ ਤੇ ਕੰਮ ਨਹੀਂ ਹੋਣਾ, ਡੀਸੀ ਨੇ ਕੋਈ ਸੁਣਨੀ ਨਹੀਂ, ਤੇ ਫਿਰ ਜਿੱਥੇ ਸੁਣਵਾਈ ਹੁੰਦੀ ਹੈ ਅਗਲਾ ਉੱਥੇ ਜਾ ਰਿਹਾ ਨਾ।
ਹੂੰ। ਜੀ। ਹੂੰ। ਹੂੰ। ਹੂੰ।
ਇਹਦਾ ਮਤਲਬ ਤੁਸੀਂ ਕੰਮ ਕਰਨ ਦੇ ਲਾਇਕ ਨਹੀਂ ਤਾਂ ਉਹਨਾਂ ਦਾ ਕੰਮ ਚੱਲ ਰਿਹਾ। ਜੇ ਤੁਸੀਂ ਉਹ ਕੰਮ ਕਰਦੇ ਹੁੰਦੇ ਅਗਲਾ ਕਿਉਂ ਜਾਊਗਾ ਉਹਨਾਂ ਕੋਲ?
ਹੂੰ।
ਇਹ ਵੱਡਾ ਸਵਾਲ ਹੈ।
ਜੀ।
ਹੂੰ ਤੇ ਉਧਰਲੇ ਪਾਸੇ ਸਰ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਸੀਐਮ ਮਾਨ ਨੇ ਤਲਖੀ ਦੇ ਵਿੱਚ ਗੱਲ ਕਰੀ ਤੇ ਉਸੇ ਤਰੀਕੇ ਦੀ ਜਿਹੜੀ ਪੋਸਟ ਹੈ ਇੱਕ ਤਹਿਸੀਲਦਾਰਾਂ ਨੂੰ ਪਾਤੀ, ਕਹਿੰਦੇ ਕਿ ਤੁਸੀਂ ਆਪਣੀ ਤੁਹਾਨੂੰ ਜਿਹੜੀ ਛੁੱਟੀ ਆ, ਜਿਹੜੀ ਉਹ ਛੁੱਟੀ ਮੁਬਾਰਕ, ਪਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਕਿੱਥੇ ਤੇ ਕਦੋਂ ਜੁਆਇਨ ਕਰਾਉਣਾ ਇਹ ਹੁਣ ਲੋਕ ਤੈਅ ਕਰਨਗੇ।
ਦੇਖੋ, ਪੰਜਾਬ ਦੇ ਵਿੱਚ ਦਫ਼ਤਰਾਂ 'ਚ, ਸਰਕਾਰੀ ਦਫ਼ਤਰਾਂ 'ਚ, ਕੋਰਟ ਕਚਹਿਰੀਆਂ 'ਚ ਕਿੰਨਾ ਰੇਟ ਚੱਲਦਾ, ਕਦੋਂ ਤੋਂ ਰੇਟ ਚੱਲਦਾ, ਕਿਹਦੇ ਨਾਲ ਮਿਲ ਕੇ ਰੇਟ ਚੱਲਦਾ, ਕਿਹੜਾ ਨਹੀਂ ਜਾਣਦਾ ਜਨਾਬ?
ਜੀ।
ਤੁਸੀਂ ਜਦੋਂ ਕੋਈ ਰਜਿਸਟਰੀ ਕਰਾਉਣੀ ਹੋਵੇ ਤੇ ਤੁਹਾਨੂੰ ਪਿੰਡ ਵਾਲਾ ਲੰਬੜਦਾਰ ਜਦੋਂ ਕਾਰ 'ਚ ਬਿਠਾ ਕੇ ਲਿਜਾਣਾ ਪੈਂਦਾ ਹੈ, ਤਾਂ ਪਿੰਡ ਤੋਂ ਤਹਿਸੀਲ ਤੱਕ ਪਹੁੰਚਦਿਆਂ ਪਹੁੰਚਦਿਆਂ ਉਹ ਸਾਰਾ ਹਿਸਾਬ ਕਿਤਾਬ ਪਰਚੀ ਤੇ ਲਿਖਾਉਂਦਾ ਤੁਹਾਨੂੰ ਕਿ ਬਾਈ ਫਲਾਣੀ ਥਾਂ ਇੰਨੇ ਲੱਗਣੇ ਤੁਹਾਡੇ, ਉਹਨੂੰ ਇੰਨੇ ਦੇਣੇ ਪੈਣੇ, ਉਹਨੇ ਇੰਨੇ ਲੈਣੇ, ਤਹਿਸੀਲਦਾਰ ਨੂੰ ਤਾਂ ਵਿੱਚੋਂ ਇੰਨੇ ਹੀ ਮਿਲਣੇ, ਬਾਕੀ ਇਹ ਹਿੱਸਾ ਫਲਾਣੇ ਨੂੰ ਜਾਣਾ, ਢਿਮਕੇ ਨੂੰ ਜਾਣਾ।
ਹੂੰ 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 ਜੀ।
ਤੇ ਇਹ ਕੰਮ ਮੁੱਖ ਮੰਤਰੀ ਸਾਹਿਬ ਨੂੰ ਹੁਣ ਤਿੰਨ ਸਾਲਾਂ ਬਾਅਦ ਚੇਤੇ ਆਇਆ। ਤੁਸੀਂ ਤਾਂ ਆਇਓ ਭ੍ਰਿਸ਼ਟਾਚਾਰ ਮੁਕਤ ਦੇ ਨਾਅਰੇ ਨਾਲ ਸੀ।
ਜੀ।
ਮੈਂ ਕਹਿੰਦਾ ਬਿਲਕੁਲ ਲੋਕ ਰਾਹਤ ਚਾਹੁੰਦੇ ਨੇ, ਲੋਕ ਇਸ ਕੰਮ ਤੋਂ ਛੁਟਕਾਰਾ ਚਾਹੁੰਦੇ ਨੇ।
ਹੂੰ ਹੂੰ
ਅੱਜ ਮੁੱਖ ਮੰਤਰੀ ਸਾਹਿਬ ਨੇ ਉਹ ਬਠਿੰਡੇ ਤੱਕ ਗੇੜੀਆਂ ਕੱਢਤੀਆਂ ਸਾਰੀਆਂ ਤਹਿਸੀਲਾਂ ਕਚਹਿਰੀਆਂ 'ਚ ਕਿ ਲਓ ਵੀ ਦੱਸੋ ਜੀ, ਖਿੱਚੋ ਜਿਹਨਾਂ ਦੀ ਫੋਟੋ ਖਿੱਚੋਗੀ ਜੀ, ਅੱਛਾ ਦੱਸੋ ਜੀ ਤੁਹਾਨੂੰ ਕਿਸੇ ਨੇ ਤੰਗ ਤਾਂ ਨਹੀਂ ਕੀਤਾ, ਤੁਹਾਡੇ ਤੋਂ ਪੈਸੇ ਤਾਂ ਨਹੀਂ ਲਏ ਜੀ, ਠੀਕ ਹੋ ਗਈ ਜੀ ਰਜਿਸਟਰੀ।
ਹੂੰ ਹੂੰ
ਉਹ ਭਰਾਵਾ ਅਗਲਾ ਕਿਉਂ ਬੋਲੂਗਾ, ਅਗਲੇ ਦੇ ਅਗਲੇ ਅਜੇ ਇੰਤਕਾਲ ਪਿਆ, ਪਤਾ ਉਹਨੂੰ, ਹੈਨਾ।
ਹੂੰ ਹੂੰ ਜੀ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਨੂੰ ਸਾਰਾ ਪਤਾ ਕਿ ਰਜਿਸਟਰੀ ਕਿੱਥੇ ਹੁੰਦੀ, ਪੈਸੇ ਕਿੱਥੇ ਦਿੰਦੇ।
ਹੂੰ
ਤੇ ਜਨਾਬ ਇਹ ਇੰਨੀ ਕੁ ਛਾਪੇ ਨਾਲ ਗਰਦ ਝਾੜਨ ਨਾਲ ਮਸਲਾ ਹੋ ਜੂ?
ਹੂੰ
ਤੁਸੀਂ ਇਹ ਸਿਰਫ ਪੋਸਟਰਾਂ ਤੇ ਲਿਖਣਾ ਹੈ, ਤੁਸੀਂ ਸਿਰਫ ਇਸ਼ਤਿਹਾਰਾਂ 'ਚ ਲਿਖਣਾ ਹੈ ਕਿ ਅਸੀਂ ਜੀ ਕਚਹਿਰੀਆਂ 'ਚੋਂ ਭ੍ਰਸ਼ਟਾਚਾਰ ਮੁਕਾਤਾ, ਜਿਵੇਂ ਇਸ਼ਤਿਹਾਰਾਂ ਤੇ ਲਿਖਤਾ ਸੀ ਕਿ ਪੰਜਾਬ ਰੰਗਲਾ ਬਣਾਤਾ, ਇਹ ਉਹ ਸੀਨ ਹੈ।
ਹੂੰ ਹੂੰ ਹੂੰ
ਹੁਣ ਕਹਿੰਦੇ ਜੀ ਅਸੀਂ ਕਾਨੂੰਗੋ ਬਿਠਾਤੇ, ਇਹ ਰਜਿਸਟਰੀਆਂ ਕਰਨਗੇ।
ਹੂੰ ਜੀ।
ਤੇ ਜੇ ਤਹਿਸੀਲਦਾਰ ਤੇ ਸਵਾਲ ਖੜਾ ਹੈ, ਪਟਵਾਰੀਆਂ ਤੇ ਖੜਾ ਹੈ, ਵਿਚਾਲੇ ਕਾਨੂੰਗੋ ਤੇ ਸਵਾਲ ਨਹੀਂ ਗਾ?
ਹੂੰ ਹੂੰ ਹੂੰ
ਉਹ ਸੁੱਕੇ ਹੀ ਨੇ, ਉਹ ਸਾਰੇ ਇਮਾਨਦਾਰ ਨੇ,
ਜੀ।
ਹੈਨਾ।
ਹੂੰ
ਕੱਲ ਨੂੰ ਕਹਿੰਦੇ ਜੀ ਇੱਥੇ ਪ੍ਰਿੰਸੀਪਲ ਬੈਠਣਗੇ, ਇੱਥੇ ਹੈੱਡਮਾਸਟਰ ਬੈਠਣਗੇ।
ਹੂੰ ਹੂੰ
ਭਰਾਵਾ ਉਹ ਜਿੰਨੇ ਮਰਜ਼ੀ ਇਮਾਨਦਾਰ ਹੋਣ, ਜਿਨ੍ਹਾਂ ਨੇ ਕਾਗਜ਼ ਪੱਤਰ ਤਿਆਰ ਕਰਨੇ ਆ ਤੇ ਜਿਨ੍ਹਾਂ ਨੇ ਮੋਹਰਾਂ ਲਾਉਣੀਆਂ ਤੇ ਜਿਨ੍ਹਾਂ ਨੇ ਬਾਕੀ ਕੰਮ ਕਰਨਾ, ਉਹਨਾਂ ਨੇ ਸਾਰਾ ਸਿਖਾ ਦੇਣਾ।
ਜੀ।
ਜਿੱਦਣ ਮੁੰਡਾ ਪੁਲਿਸ 'ਚ ਭਰਤੀ ਹੁੰਦਾ ਉਦਣ ਨਹੀਂ ਉਹਨੂੰ ਗਾਲਾਂ ਆਉਂਦੀਆਂ ਹੁੰਦੀਆਂ, ਜਿੱਦਣ ਭਰਤੀ ਹੋਣ ਤੋਂ ਬਾਅਦ ਘਰੇ ਵਾਪਸ ਆਉਂਦਾ, ਆਉਂਦੇ ਤੱਕ ਗਾਲਾਂ ਸਿੱਖ ਕੇ ਆਉਂਦਾ।
ਹੂੰ ਜੀ।
ਤੇ ਇਹ ਨਾ ਹੋਵੇ ਕਿ ਮਾਸਟਰਾਂ ਨੂੰ ਵੀ ਤੁਸੀਂ ਕੱਲ ਨੂੰ ਉਸ ਰਾਹ ਪਾ ਦੇਵੋ, ਉਹਨਾਂ ਨੂੰ ਵੀ ਸਵਾਦ ਪੈ ਜਾਵੇ।
ਹੂੰ ਹੂੰ ਹੂੰ
ਹਾਂ, ਇਹਦੇ ਵਿੱਚ ਇੱਕ ਹੋਰ ਪਹਿਲੂ ਹੈ। ਉਹ ਕਹਿੰਦੇ ਜੀ ਅਸੀਂ ਨਵੀਂ ਭਰਤੀ ਦੇ ਹੁਕਮ ਦਿੰਦੇ ਹਾਂ। ਇੱਕ ਦਿਨ ਦਾ ਖੇਲ ਹੈ ਜਨਾਬ,
ਜੀ ਜੀ। ਹੂੰ
ਬਕਾਇਦਾ ਤੁਹਾਨੂੰ ਕੱਢਣੀ ਪਏਗੀ ਪੋਸਟਾਂ, ਬਕਾਇਦਾ ਉਹਦੇ ਪੇਪਰ ਹੋਣਗੇ, ਬਕਾਇਦਾ ਉਹ ਉਸ ਲੈਵਲ ਦਾ ਬੰਦਾ ਆਊਗਾ ਜਿਹਨੂੰ ਰਿਕਾਰਡ ਸਮਝ ਆਉਂਦਾ ਹੋਵੇ, ਕੰਮ ਆਉਂਦਾ ਹੋਵੇ, ਫਿਰ ਤਹਿਸੀਲਦਾਰ ਚੁਣਨਾ ਹੋਣਗੇ।
ਹੂੰ ਜੀ।
ਉਹ ਜੀ ਗੁੱਡੀਆਂ ਪਟੋਲਿਆਂ ਦਾ ਖੇਲ ਥੋੜਾ ਕਿ ਜਾ ਕੇ ਸਕੂਲ 'ਚ ਜਵਾਕ ਉਮਰ ਹੋ ਗਈ ਜਿੱਥੇ ਸਰਟੀਫਿਕੇਟ ਦਿਖਾਇਆ ਤੇ ਦਾਖਲਾ ਹੋ ਗਿਆ। ਸੋ ਇਸ ਪਹਿਲੂ ਦੇ ਉੱਤੇ ਗੰਭੀਰਤਾ ਨਾਲ ਕੰਮ ਕਰਨ ਦੀ ਲੋੜ ਹੈ।
ਹੂੰ ਹੂੰ
ਪੰਜਾਬ ਨੂੰ ਜੇ ਭ੍ਰਿਸ਼ਟਾਚਾਰ ਮੁਕਤ ਕਰਨਾ ਤਾਂ ਕੱਲੀ ਤਹਿਸੀਲ ਦਾ ਮਸਲਾ ਨਹੀਂ, ਹਰ ਪਾਇਦਾਨ ਤੇ ਹੈ।
ਹੂੰ
ਹੋਰ ਪੰਜਾਬ 'ਚ ਕਿਹੜਾ ਬੰਦਾ ਨਹੀਂ ਜਾਣਦਾ, ਬੱਚੇ ਬੱਚੇ ਨੂੰ ਪਤਾ ਕਿ ਜਿਹੜਾ ਵੀ ਕੰਮ ਭ੍ਰਿਸ਼ਟਾਚਾਰੀ ਵਾਲਾ ਚੱਲਦਾ ਉਹਦੇ ਵਿੱਚੋਂ ਸਰਕਾਰਾਂ ਨੂੰ, ਸਰਕਾਰਾਂ ਦੇ ਨੁਮਾਇੰਦਿਆਂ ਨੂੰ ਕਮਿਸ਼ਨ ਜਾਂਦਾ।
ਹੂੰ ਤੇ ਹੂੰ ਹੂੰ।
ਤੇ ਦੱਸਣ ਵਾਲੇ ਤਾਂ ਇਹ ਦੱਸਦੇ ਨੇ, ਮੈਂ ਬੜੇ ਬੜੀ ਗੰਭੀਰਤਾ ਨਾਲ ਬੜੇ ਉਹਦੇ ਨਾਲ ਕਹਿ ਰਿਹਾ ਇਹ ਗੱਲ ਕਿ ਦੱਸਣ ਵਾਲੇ ਤਾਂ ਇੱਥੋਂ ਦੱਸਦੇ ਨੇ ਕਿ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਵਿੱਚ ਜਿੱਥੇ ਰਜਿਸਟਰੀਆਂ ਹੁੰਦੀਆਂ ਸੀ, ਦਿੱਲੀ ਵਾਲਿਆਂ ਦੇ ਏਜੰਟ ਬੈਠੇ ਸੀ, ਉਹ ਹਿਸਾਬ ਕਿਤਾਬ ਰੱਖਦੇ ਸੀ।
ਹੂੰ। ਹੂੰ। ਜੀ।
ਮੈਂ ਤਾਂ ਹੀ ਸਵਾਲ ਕਰ ਰਿਹਾ ਕਿ ਕੀ ਇਹ ਹੁਣ ਦਿੱਲੀ ਵਾਲਿਆਂ ਦੇ ਖਿਲਾਫ ਬਗਾਵਤੀ ਸੁਰ ਹੈ ਮਾਨ ਸਾਹਿਬ ਦਾ,
ਹੂੰ। ਹੂੰ।
ਕਿ ਕੀ ਇਹ ਉਹਨਾਂ ਤੋਂ ਹਟ ਕੇ ਕੋਈ ਨਵੀਂ ਖੇਡ ਦੀ ਤਿਆਰੀ ਹੈ, ਜਾਂ ਸੱਚਮੁੱਚ ਉਹਨਾਂ ਨੂੰ ਲੱਗਦਾ ਕਿ ਹੁਣ ਮੈਂ ਕੁਝ ਕਰ ਦਿਖਾਵਾਂ?
ਜੀ। ਹੂੰ।
ਤੇ ਅਜੇ ਕਹਿਣੀ ਬਹੁਤ ਕਾਹਲ ਹੋਏਗੀ, ਪਰ ਪੰਜਾਬ ਇਸ ਭ੍ਰਸ਼ਟਾਚਾਰੀ ਤੋਂ ਮੁਕਤੀ ਚਾਹੁੰਦਾ ਹੈ।
ਜਿਸ ਤਰੀਕੇ ਸਰ ਤੁਸੀਂ ਹੂੰ। ਹੂੰ। ਜਿਵੇਂ ਤੁਸੀਂ ਸਰ ਗੱਲ ਕਰੀ ਕਿ ਜਿਹੜੀ ਨਵੀਂ ਭਰਤੀ ਆ ਉਹਨੂੰ ਟਾਈਮ ਲੱਗ ਜਾਂਦਾ, ਪੂਰਾ ਪ੍ਰੋਸੈਸ ਆ, ਕੰਮਕਾਜ ਸਿਖਾਉਣਾ ਪੈਂਦਾ। ਉਹਨਾਂ ਨੇ ਤੇ ਨਾਲ ਦੀ ਨਾਲ ਇੱਕ ਜਦੋਂ ਮੀਡੀਆ ਸਾਹਮਣੇ ਖੜੇ ਹੁੰਦੇ ਨੇ, ਨਾਲ ਦੇ ਅਧਿਕਾਰੀ ਨੂੰ ਕਹਤਾ ਕਿ ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਏਜੰਡਾ ਲੈ ਕੇ ਆਓ, ਆਪਾਂ ਭਰਤੀ ਕਰ ਦੇਣੀ ਆ।
ਤਾਂ ਵੀ ਫਿਰ ਇੱਕ ਦਿਨ ਚ ਨਹੀਂ ਹੋਣ ਲੱਗੀ, ਉਹਨੂੰ ਘੱਟੋ ਘੱਟ ਪੰਜ ਛੇ ਮਹੀਨੇ ਦਾ ਪ੍ਰੋਸੈਸ ਲੱਗੂਗਾ, ਤੇ ਇੰਨੇ ਦੇਰ ਬੰਦ ਰਹਿਣਗੀਆਂ।
ਹੂੰ। ਹੂੰ।
ਪਹਿਲੇ ਨਹੀਂ ਤੁਹਾਡੀਆਂ ਕਦੇ ਐਨ ਓ ਸੀ ਵਾਲਾ ਝਮੇਲਾ ਪਾ ਲੈਂਦੇ ਹੋ, ਹੈਨਾ? ਉਹ ਭਾਈ ਪੰਜਾਬ ਦੇ ਵਿੱਚ ਤਾਂ ਮਤਲਬ ਕਿ ਲਾਇਸੈਂਸ ਨਹੀਂ ਛਪਾਏ ਹੋਏ ਤੋਂ ਲੋਕ ਉਹਦੇ ਲਈ ਉਡੀਕੀ ਜਾਂਦੇ ਨੇ, ਹੈਨਾ?
ਹੂੰ। ਹੂੰ। ਹੂੰ।
ਲਾਇਸੈਂਸਾਂ ਦੇ ਕਾਰਡ ਨਹੀਂ ਮਿਲਦੇ ਲੋਕਾਂ ਨੂੰ।
ਜੀ।
ਉਹ ਜੀ ਕੰਪਨੀ ਭੱਜ ਗਈ ਜਿਹਨੂੰ ਟੈਂਡਰ ਦਿੱਤਾ ਸੀ, ਜੋ ਫਲਾਣਾ ਭਗੌੜਾ, ਮਤਲਬ ਤੁਹਾਡੇ ਤੋਂ ਇੰਨਾ ਕੁ ਕੰਮ ਤਾਂ ਹੁੰਦਾ ਨਹੀਂ, ਤਹਿਸੀਲਦਾਰ ਤੁਸੀਂ ਇੱਕ ਦਿਨ ਚ ਭਰਤੀ ਕਰ ਲਓਗੇ।
ਜੀ।
ਕਿਹਨੂੰ ਮੂਰਖ ਬਣਾਉਂਦੇ ਹੋ?
ਜੀ।
ਇਹ ਮੀਡੀਆ 'ਚ ਬੋਲਣ ਲਈ, ਸੋਸ਼ਲ ਮੀਡੀਆ ਤੇ ਚਲਾਉਣ ਲਈ, ਟਵੀਟ ਕਰਨ ਲਈ ਗੱਲਾਂ ਵਧੀਆ ਨੇ।
ਹੂੰ। ਹੂੰ।
ਤੁਹਾਤੋਂ ਤਿੰਨ ਸਾਲਾਂ 'ਚ ਤਾਂ ਐਨਓਸੀ ਵਾਲਾ ਮਸਲਾ ਨਹੀਂ ਹੱਲ ਹੋਇਆ
ਤੇ ਉਧਰਲੇ ਹੂੰ।
ਤੇ ਅੱਜ ਤੱਕ ਉਹ ਕਲੇਸ਼ ਬਣਿਆ ਹੋਇਆ।
ਤੇ ਉਧਰਲੇ ਪਾਸੇ ਹੂੰ ਤੇ ਸਰ ਨਾਲ ਲੱਗਦੀ ਪੰਥਕ ਸਿਆਸਤ ਦੇ ਵਿੱਚ ਵੀ ਖਬਰ ਆ ਗਈ ਕਿ ਅਠਾਰਾਂ ਮਾਰਚ ਤੋਂ akali dal ਦੀ ਜਿਹੜੀ ਭਰਤੀ ਆ ਉਹ ਸ੍ਰੀ ਅਕਾਲ ਦੀ ਬਣਾਈ ਹੋਈ ਸੱਤ ਮੈਂਬਰੀ ਕਮੇਟੀ ਸ਼ੁਰੂ ਕਰੂ।
ਬਿਲਕੁਲ ਜੀ, ਆਪਾਂ ਲੰਘੇ ਕੱਲ ਵੀ ਗੱਲ ਕਰ ਰਹੇ ਸੀ ਕਿ ਅੱਜ ਪੰਜ ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ ਤੇ ਬਕਾਇਦਾ ਤੌਰ ਤੇ ਉੱਥੇ ਸਿੰਘ ਸਾਹਿਬ giani raghbir singh ਨਾਲ ਮੁਲਾਕਾਤ ਕਰਨੀ ਹੈ।
ਹੂੰ।
jathedar giani raghbir singh ਨਾਲ ਮੁਲਾਕਾਤ ਉਹਨਾਂ ਦੀ ਨਹੀਂ ਹੋ ਸਕੀ, ਪਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ, ਉਹਨਾਂ ਨੇ ਆਪਣੀ ਅਰਦਾਸ ਕੀਤੀ।
ਹੂੰ।
ਉਹ ਅਰਦਾਸ ਸ਼ੁਕਰਾਨਾ ਅਰਦਾਸ ਵੀ ਸੀ ਕਿ ਸਾਨੂੰ ਅਕਾਲ ਤਖਤ ਸਾਹਿਬ ਨੇ ਦਿਸ਼ਾ ਦਿਖਾ ਦਿੱਤੀ ਹੈ।
ਹੂੰ। ਹੂੰ।
ਉਹ ਅਸ਼ੀਰਵਾਦ ਦੀ ਅਰਦਾਸ ਵੀ ਸੀ ਕਿ ਸਾਨੂੰ ਵਾਹਿਗੁਰੂ ਹਿੰਮਤ ਬਖਸ਼ੇ ਕਿ ਅਸੀਂ ਹੁਣ ਭਰਤੀ ਮੁਹਿੰਮ ਚਲਾ ਸਕੀਏ।
ਹੂੰ। ਹੂੰ।
ਉਸ ਤੋਂ ਬਾਅਦ ਉਹਨਾਂ ਨੇ ਤਰੀਕ ਐਲਾਨਤੀ ਹੈ ਕਿ ਅਠਾਰਾਂ ਮਾਰਚ ਤੋਂ ਅਸੀਂ ਭਰਤੀ ਕਰਾਂਗੇ।
ਹੂੰ।
ਬਕਾਇਦਾ ਤੌਰ ਤੇ ਉਹਨਾਂ ਨੇ ਦਰਬਾਰ ਸਾਹਿਬ ਦੇ ਬਾਹਰ ਇੱਕ ਦਫ਼ਤਰ ਤੈਅ ਕਰ ਲਿਆ ਆਪਣਾ, ਇੱਕ ਦਫ਼ਤਰ ਚੰਡੀਗੜ੍ਹ 'ਚ ਤੈਅ ਕਰ ਲਿਆ ਜਿੱਥੋਂ ਭਰਤੀ ਮੁਹਿੰਮ ਨੂੰ ਰਨ ਕਰਨਗੇ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਇਹ ਭਰਤੀ ਮੁਹਿੰਮ ਉਹ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ, ਦਰਬਾਰ ਸਾਹਿਬ ਦੇ ਗਲਿਆਰੇ ਦੇ ਬਾਹਰ ਵੀ ਹੋਊਗਾ, ਇਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਥੇ ਵੀ ਹੋਊਗੀ ਭਰਤੀ ਮੁਹਿੰਮ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਵੀ ਹੋਊਗੀ, ਅਸੀਂ ਤਖਤਾਂ ਤੇ ਵੀ ਭਰਤੀ ਕਰਾਂਗੇ।
ਹੂੰ। ਹੂੰ।
ਫਿਰ ਪੰਜਾਬ ਦੇ ਪਿੰਡਾਂ, ਸ਼ਹਿਰਾਂ, ਕਸਬਿਆਂ ਨੂੰ ਇਹਨੂੰ ਘੱਟੋ ਘੱਟ ਪੰਜ ਤੋਂ ਛੇ ਮਹੀਨੇ ਦਾ ਪ੍ਰੋਸੈਸ ਲੈ ਕੇ ਚੱਲ ਰਹੇ।
ਹੂੰ।
ਬਿਲਕੁਲ ਪਹਿਲਾਂ ਵੀ ਗੱਲ ਹੋ ਰਹੀ ਸੀ ਜਦੋਂ akali dal ਨੇ ਸ਼ੁਰੂ ਕੀਤੀ ਕਿ ਭਾਈ ਇੱਕ ਮਹੀਨੇ 'ਚ ਨਹੀਂ ਹੁੰਦੀ, ਵੀਹ ਦਿਨਾਂ 'ਚ ਨਹੀਂ ਹੁੰਦੀ, ਇਹ ਤਿੰਨ ਮਹੀਨੇ ਘੱਟੋ ਘੱਟ ਪ੍ਰੋਸੈਸ ਹੈ।
ਜੀ।
ਸੋ ਇਸ ਲਈ ਉਹ ਪੰਜ ਤੋਂ ਛੇ ਮਹੀਨੇ ਦਾ ਪ੍ਰੋਸੈਸ ਲੈ ਕੇ ਤੁਰ ਰਹੇ ਨੇ।
ਜੀ।
ਤੇ ਇਹਦੇ ਲਈ ਉਹਨਾਂ ਨੇ ਕਹਿੰਦੇ ਕਿ ਕਾਪੀਆਂ ਛਪਣੀਆਂ ਦੇ ਦਿੱਤੀਆਂ, ਮੈਂਬਰਸ਼ਿਪ ਲਈ ਪਰਚੀਆਂ ਛਪਣੀਆਂ ਦੇ ਦਿੱਤੀਆਂ।
ਹੂੰ। ਹੂੰ।
ਹੁਣ ਸੰਗਤ ਦੇ ਮਨ 'ਚ, ਪੰਜਾਬੀਆਂ ਦੇ ਮਨ 'ਚ, akali dal ਦੇ ਪੱਖੀਆਂ ਦੇ ਮਨ ਦੇ ਵਿੱਚ ਜਾਂ ਵਿਰੋਧੀ ਧਿਰਾਂ ਦੇ ਮਨ 'ਚ ਵੀ ਇਹ ਸਵਾਲ ਖੜਾ ਕਿ ਕੀ ਨਵਾਂ akali dal ਬਣੂਗਾ ਫਿਰ, ਕੀ ਨਵੇਂ ਸ਼੍ਰੋਮਣੀ akali dal ਦੀਆਂ ਪਰਚੀਆਂ ਕੱਟਣਗੀਆਂ, ਅਗਲੇ ਤਾਂ ਆਪਣੀ ਦੀਆਂ ਕੱਟੀਆਂ ਬੈਠੇ ਨੇ।
ਹੂੰ। ਜੀ।
ਨਹੀਂ,
ਹੂੰ
ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਹੋਰਾਂ ਨੇ ਹੁਕਮਨਾਮਾ ਸੁਣਾਉਂਦਿਆਂ, ਉਸ ਫਸੀਲ ਤੋਂ ਹੁਕਮਨਾਮਾ ਪੜ੍ਹਦਿਆਂ ਆਦੇਸ਼ ਦਿੱਤਾ ਸੀ ਕਿ akali dal ਦੇ ਸੰਵਿਧਾਨ ਦੇ ਅਨੁਸਾਰ ਸੱਤ ਮੈਂਬਰੀ ਕਮੇਟੀ ਭਰਤੀ ਕਰੇ।
ਹੂੰ ਹੂੰ ਜੀ।
ਤੇ ਇਹਦਾ ਮਤਲਬ ਜੇ akali dal ਦੇ ਸੰਵਿਧਾਨ ਦੇ ਅਨੁਸਾਰ ਭਰਤੀ ਹੋਏਗੀ ਤਾਂ ਉਸੇ ਸ਼੍ਰੋਮਣੀ akali dal ਦੀ ਭਰਤੀ ਹੋਏਗੀ। ਹਾਂ, ਕੱਲ੍ਹ ਨੂੰ ਆਉਣ ਵਾਲੇ ਦਿਨਾਂ 'ਚ ਲੈ ਕੇ ਦਫ਼ਤਰ ਨੂੰ ਲੈ ਕੇ ਕਿ akali dal ਅਸਲੀ ਦਫ਼ਤਰ ਕਿਉਂ ਨਹੀਂ ਦਿੰਦਾ ਜੀ, ਹੈ ਨਾ, ਕੌਣ ਕੌਣ ਆਊਗਾ ਜੀ ਮੈਂਬਰ ਪਰਚੀਆਂ ਕਟਾਉਣ, ਜਿਹੜੇ akali dal ਦੀਆਂ ਕਟਾ ਚੁੱਕੇ ਨੇ ਕਿਉਂ ਵੀ ਇੱਧਰ ਆਉਣਗੇ ਜੀ, ਇਹ ਸਾਰਾ ਕੁਝ ਅਜੇ ਸਵਾਲਾਂ ਦੇ ਘੇਰੇ 'ਚ ਹੈ।
ਜੀ। ਹੂੰ ਜੀ। ਜੀ।
ਪਰ ਜਦੋਂ ਨਵੀਂ ਪਾਰਟੀ ਨਹੀਂ, ਨਵਾਂ ਚੋਣ ਨਿਸ਼ਾਨ ਨਹੀਂ, ਨਵੀਂ ਰਜਿਸਟ੍ਰੇਸ਼ਨ ਨਹੀਂ, ਤਾਂ ਇਹ ਅਕਾਲ ਤਖਤ ਦੇ ਹੁਕਮਾਂ ਨਾਲ ਉਸੇ akali dal ਦੀਆਂ ਪਰਚੀਆਂ ਕੱਟੀਆਂ ਜਾਣਗੀਆਂ ਜਿਹਨੂੰ ਸ਼੍ਰੋਮਣੀ akali dal ਕਿਹਾ ਜਾਂਦਾ।
ਹੂੰ ਹੂੰ
ਫਿਰ ਉਹਦੇ ਪਿੱਛੋਂ ਸ਼ਾਇਦ ਬਰੈਕਟ 'ਚ ਬੱਬਾ ਹਟ ਜਾਏਗਾ ਬਸ।
ਜੀ।
ਪਰ ਹੁਣ ਦੂਜੀ ਧਿਰ ਦੂਜੀ ਧਿਰ ਅਜੇ ਤੱਕ ਚੁੱਪ ਹੈ।
ਤਾਂ ਸਰ ਇਹਨਾਂ ਹੂੰ
ਬਾਦਲ ਧਿਰ ਉਸ ਦਿਨ ਦੀ, ਜਿਸ ਦਿਨ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਇਹ ਕਮੇਟੀ ਆਪਣੀ ਕਾਰਵਾਈ ਸ਼ੁਰੂ ਕਰੇ, ਉਸ ਦਿਨ ਦੀ ਉਹ ਚੁੱਪ ਹੈ।
ਹੂੰ
ਸ਼ਾਇਦ ਉਹਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਅਸੀਂ ਇਹਦੀ ਕਿਵੇਂ ਵਿਰੋਧਤਾ ਕਰੀਏ, ਕਿਉਂਕਿ ਹੁਣ ਸਪਸ਼ਟ ਸੁਨੇਹਾ ਆ ਗਿਆ।
ਹੂੰ ਜੀ ਸਰ, ਇਹਨਾਂ ਮਸਲਿਆਂ ਦੇ ਉੱਪਰ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।